6 ਫੁੱਟ ਤੋਂ ਉੱਪਰ ਦਾ ਕੱਦ ਸੀਗਾ। ਆਮ ਕਿਹਾ ਜਾਂਦਾ ਕਿ ਉਹਨਾਂ ਕਿਸੇ ਦਾ ਪੱਟ ਨਹੀਂ ਜਿੰਨਾ ਉਹ ਚੋਬਰ ਦਾ ਉਹਦਾ ਡੋਲਾ ਸੀਗਾ।
ਉਹਦੇ ਨਾਲ ਐਕਚੁਅਲੀ ਹੋਇਆ ਕੀ ਹੈ ਕਿ ਇਹਦੇ ਅੰਦਰ ਹੈਵੀ ਮੈਟਲਸ ਦੀ ਮਾਤਰਾ, ਜਿਵੇਂ ਲੈਡ, ਬਿਸਮਥ, ਮਰਕਰੀ, ਇਹ ਪਾਏ ਗਏ ਨੇ। ਕੁਝ ਸੈਂਪਲ ਜਿਹੜੇ ਟੈਸਟ ਹੋਏ ਨੇ।
ਇੰਨੀ ਖਤਰਨਾਕ ਚੀਜ਼ਾਂ?
ਹਾਂ।
ਦੁਬਾਰਾ ਰਿਪੀਟ ਕਰੋ ਇੱਕ ਵਾਰੀ।
ਕਾਰਡੀਅਕ ਅਰੈਸਟ ਇੱਕ ਐਦਾਂ ਦਾ ਇਵੈਂਟ ਹੈ ਜਿਹੜਾ ਸਡਨ ਕਾਰਡੀਅਕ ਡੈਥ ਕਰ ਸਕਦਾ ਹੈ। ਯਾਨੀ ਕਿ ਜਿਹੜਾ ਇਵੈਂਟ ਵਾਪਰਦਾ ਹੈ, ਉਹਦੇ 1 ਘੰਟੇ ਦੇ ਅੰਦਰ ਅੰਦਰ ਬੰਦਾ ਨਹੀਂ ਰਹਿੰਦਾ। ਧੜਕਣ ਦੀ ਸਮੱਸਿਆ ਕਰਕੇ ਜਾਂ ਹਾਰਟ ਦੇ ਬਨਾਵਟੀ ਆਕਾਰ ਕਰਕੇ ਵੀ ਕੁਝ ਐਦਾਂ ਦੀਆਂ ਬਿਮਾਰੀਆਂ ਹੁੰਦੀਆਂ ਨੇ, ਜਿਹੜੀਆਂ ਕੁਝ ਜਮਾਂਦਰੂ ਵੀ ਹੁੰਦੀਆਂ ਬਾਏ ਦਾ ਵੇ, ਜਿਹਦਾ ਕਰਕੇ ਹਾਰਟ ਸਡਨਲੀ ਰੁਕ ਸਕਦਾ।
ਜਾਂ ਆਪਾਂ ਸਟੀਰੋਇਡ ਜਾਂ ਸਪਲੀਮੈਂਟ ਕਹਿ ਲਿਓ, ਕਿਉਂਕਿ ਜਿਮ ਲਾਈਨ ਦੇ ਵਿੱਚ ਤਾਂ ਇਹਨੂੰ ਜ਼ਿਆਦਾ ਸਪੋਰਟਸ ਲਾਈਨ ਸਪਲੀਮੈਂਟ ਹੀ ਕਿਹਾ ਜਾਂਦਾ ਹੈ। ਕੋਈ ਲੈਬ ਟੈਸਟ ਨਹੀਂ ਹੈ, ਕੋਈ ਡਾਕਟਰ ਰਿਕਮੈਂਡ ਨਹੀਂ ਕਰਦਾ, ਆਪਣੇ ਆਪ ਹੀ ਆਪ ਮੁਹਾਰੇ ਜਿਹੜੇ ਬੱਚੇ ਆ ਇੱਕ ਦਿਨ ਜਿਮ ਜਾਂਦੇ ਆ, ਜਿਮ ਬਾਅਦ ਚ ਜਾਂਦੇ ਆ, ਸਪਲੀਮੈਂਟ ਪਹਿਲੇ ਸਟਾਰਟ ਕਰ ਲੈਂਦੇ ਆ।
ਡੱਬੇ ਖਤਮ ਕਰਨ ਦੀ ਹੋੜ ਜਿਹੜੀ ਹੈ, ਇਹ ਬੰਦੇ ਨੂੰ ਬਹੁਤ ਆਕਰਸ਼ਿਤ ਕਰਦੀ ਹੈ ਕਿ ਹਾਂ ਵੀ ਮੇਰੀ ਬੋਡੀ ਦਰਸ਼ਨੀ ਬਣ ਜੂਗੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ ਵਰਿੰਦਰ Kudrat tv ਤੋਂ। ਦੋਸਤੋ, ਪੰਜਾਬ ਨੂੰ ਕਹਿੰਦੇ ਜਿਵੇਂ ਕੋਈ ਨਜ਼ਰ ਹੀ ਲੱਗ ਗਈ ਹੈ। ਆਏ ਦਿਨ ਹਜੇ ਇੱਕ ਸਿਵਾ ਠੰਡਾ ਨਹੀਂ ਹੁੰਦਾ ਤੇ ਉੱਪਰੋਂ ਕੋਈ ਹੋਰ ਘਟਨਾ ਜਿਹੜੀ ਵਾਪਰ ਜਾਂਦੀ ਹੈ। ਤੁਸੀਂ ਸਾਰਿਆਂ ਨੇ ਦੇਖਿਆ ਜਿਵੇਂ ਰਾਜਵੀਰ ਜਵੰਦੇ ਦਾ ਸਿਵਾ ਅਜੇ ਠੰਡਾ ਨਹੀਂ ਹੋਇਆ ਸੀ, ਉਸ ਤੋਂ ਬਾਅਦ ਕੱਲ ਜਿਹੜਾ ਹੈ ਪੰਜਾਬੀ Body Builder ਕਹਿ ਲਓ, ਜਿਮ ਦਾ ਕਰੇਜ਼ ਸੀ ਔਰ 6, 6.25 ਫੁੱਟਾ ਗੱਭਰੂ Varinder Ghuman ਆਪਾਂ ਨੂੰ ਹਾਰਟ ਅਟੈਕ ਕਰਕੇ ਜਾਂ ਦਿਲ ਦਾ ਦੌਰਾ ਪੈਣ ਕਰਕੇ ਸਾਨੂੰ ਅਲਵਿਦਾ ਕਹਿ ਗਿਆ। ਸਾਡੇ ਨਾਲ NHS hospital Jalandhar ਤੋਂ ਸੀਨੀਅਰ ਕਾਰਡੀਓਲੋਜਿਸਟ ਡਾਕਟਰ ਸਾਹਿਲ ਸਰੀਨ ਹੋਣਗੇ, ਉਹਨਾਂ ਨਾਲ ਕਰਾਂਗੇ ਇਸ ਵਿਸ਼ੇ ਤੇ ਗੱਲਬਾਤ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵਰਿੰਦਰ ਜੀ।
ਸਰ, ਕੀ ਤੁਸੀਂ ਕਹਿਣਾ ਚਾਹੋਗੇ? ਤੁਸੀਂ ਵੀ ਦੇਖਿਆ ਕਿ ਜਿਵੇਂ ਉਹਨਾਂ ਦੀ ਛੋਟੀ ਜਿਹੀ ਇੱਕ ਸ਼ੋਲਡਰ ਦੀ ਸਰਜਰੀ ਸੀ ਔਰ ਜਿਹੜਾ ਆਪਾਂ ਖਬਰਾਂ ਸੁਣੀਆਂ ਨੇ ਕਿ ਉਹਨਾਂ ਦਾ ਹਾਰਟ ਅਰੈਸਟ ਜਿਹੜਾ ਹੋਇਆ, ਉੱਤੇ ਤੁਹਾਡੀ ਕੀ ਰਾਏ ਹੈ ਵੀ ਇੰਨੀ ਉਮਰ ਦੇ ਵਿੱਚ ਔਰ ਇੰਨਾ ਹੱਟਾ ਕੱਟਾ Body Builder, ਇਹ ਕਿਉਂ ਵਾਪਰਿਆ ਜੀ?
ਬੜੀ ਦੁਖਦ ਘਟਨਾ ਹੈ ਕਿ ਘੁੰਮਣ ਸਾਹਿਬ ਸਾਡੇ ਵਿੱਚ ਅੱਜ ਮੌਜੂਦ ਨਹੀਂ ਨੇ। ਜਿਹੜਾ ਤੁਸੀਂ ਜਦੋਂ ਇੰਟਰੋਡਕਸ਼ਨ ਦਿੱਤੀ, ਤੁਸੀਂ ਹਾਰਟ ਅਟੈਕ ਦੀ ਗੱਲ ਕੀਤੀ, ਪਰ ਜਦੋਂ ਤੁਸੀਂ ਕੁਐਸਚਨ ਪੁੱਛਿਆ, ਤੁਸੀਂ ਹਾਰਟ ਅਰੈਸਟ ਦੀ ਗੱਲ ਕੀਤੀ। ਜਿਹੜਾ ਦੂਜਾ ਸ਼ਬਦ ਹੈ, ਮੈਂ ਉਹਦੇ ਨਾਲ ਜ਼ਿਆਦਾ ਇਤਫਾਕ ਰੱਖਦਾ। ਇਹ ਜਿਹੜਾ ਹੋਇਆ ਉਹ ਕਾਰਡੀਅਕ ਅਰੈਸਟ ਹੈ। ਕਾਰਡੀਅਕ ਅਰੈਸਟ ਇੱਕ ਐਦਾਂ ਦਾ ਇਵੈਂਟ ਹੈ ਜਿਹੜਾ ਸਡਨ ਕਾਰਡੀਅਕ ਡੈਥ ਕਰ ਸਕਦਾ ਹੈ। ਯਾਨੀ ਕਿ ਜਿਹੜਾ ਇਵੈਂਟ ਵਾਪਰਦਾ ਹੈ, ਉਹਦੇ 1 ਘੰਟੇ ਦੇ ਅੰਦਰ ਅੰਦਰ ਬੰਦਾ ਨਹੀਂ ਰਹਿੰਦਾ। ਤੇ ਕਾਰਡੀਅਕ ਅਰੈਸਟ ਜਿਹੜਾ ਉਹ ਜ਼ਰੂਰੀ ਨਹੀਂ ਕਿ ਹਾਰਟ ਅਟੈਕ ਹੋਏ। ਹਾਰਟ ਅਟੈਕ ਅਸੀਂ ਟੈਕਨੀਕਲ ਟਰਮਸ 'ਚ ਉਹਨਾਂ ਨੂੰ ਮੰਨਦੇ ਹਾਂ, ਉਹਨਾਂ ਇਵੈਂਟਸ ਨੂੰ ਮੰਨਦੇ ਹਾਂ ਜਿਹਦੇ 'ਚ ਹਾਰਟ ਦੀਆਂ ਨਾੜਾਂ, ਜਿਹੜੀਆਂ ਧਮਨੀਆਂ ਨੇ, ਉਹ ਖੂਨ ਦੇ ਧੱਕੇ ਕਰਕੇ ਬਲੌਕ ਹੋ ਜਾਂਦੀਆਂ ਤੇ ਬੰਦੇ ਦਾ ਹਾਰਟ ਦਾ ਮਸਲ ਜਿਹੜਾ ਹੈ ਉਹ ਮਰਨ ਲੱਗਦਾ। ਕਾਰਡੀਅਕ ਅਰੈਸਟ ਜਾਂ ਹਾਰਟ ਅਰੈਸਟ ਜਿਹੜਾ ਹੈ, ਉਹ ਐਦਾਂ ਦੀ ਟਰਮ ਹੈ ਜਿਹਦਾ ਇੱਕ ਕਾਰਨ ਹਾਰਟ ਅਟੈਕ ਹੈ, ਪਰ ਜ਼ਰੂਰੀ ਨਹੀਂ ਕਿ ਹਾਰਟ ਅਟੈਕ ਹੀ ਇਹਨਾਂ ਨੂੰ ਹੋਇਆ ਹੋਏ, ਘੁੰਮਣ ਸਾਹਿਬ ਨੂੰ।
ਧੜਕਣ ਦੀ ਸਮੱਸਿਆ ਕਰਕੇ ਜਾਂ ਹਾਰਟ ਦੇ ਬਨਾਵਟੀ ਆਕਾਰ ਕਰਕੇ ਵੀ ਕੁਝ ਇਦਾਂ ਦੀਆਂ ਬਿਮਾਰੀਆਂ ਹੁੰਦੀਆਂ ਨੇ, ਜਿਹੜੀਆਂ ਕੁਝ ਜਮਾਂਦਰੂ ਵੀ ਹੁੰਦੀਆਂ ਬਾਏ ਦਾ ਵੇ, ਜਿਹਦਾ ਕਰਕੇ ਹਾਰਟ ਸਡਨਲੀ ਰੁਕ ਸਕਦਾ। ਤੇ ਜੋ ਵੀ ਹੈ ਹਾਰਟ ਦੀ ਪ੍ਰੋਬਲਮ, ਅਲਟੀਮੇਟਲੀ ਹਸਪਤਾਲ ਵੱਲੋਂ ਕੋਈ ਆਫੀਸ਼ੀਅਲ ਖਬਰ ਤਾਂ ਨਹੀਂ ਆਈ ਹੈ, ਸਟੇਟਮੈਂਟ ਤਾਂ ਨਹੀਂ ਆਈ ਜਾਂ ਜਿੱਥੇ ਤੱਕ ਮੈਨੂੰ ਪਤਾ ਹੈ, ਪਰ ਹਾਰਟ ਅਰੈਸਟ ਕਰਕੇ ਹੀ ਉਹਨਾਂ ਦੀ ਅਲਟੀਮੇਟਲੀ ਡੈਥ ਹੋਈ।
ਡਾਕਟਰ ਸਾਹਿਬ, ਜਿਹੜਾ ਲੋਕਲ ਐਨਸਥੀਸੀਆ ਆਪਾਂ ਦਿੰਨੇ ਆ, ਜਦੋਂ ਆਪਰੇਟ ਹੁੰਦਾ ਕੋਈ, ਸਰਜਰੀ ਤੋਂ ਪਹਿਲੇ ਇੱਕ ਇੰਜੈਕਸ਼ਨ ਦਿੱਤਾ ਜਾਂਦਾ ਬੇਹੋਸ਼ ਕਰਨ ਲਈ ਜਾਂ ਸੁੰਨ ਕਰਨ ਲਈ, ਉਹਦਾ ਵੀ ਕਾਰਨ ਆਪਾਂ ਮੰਨ ਸਕਦੇ ਹਾਂ ਕਿ ਜਿਵੇਂ ਉਹਨਾਂ ਨੂੰ ਕੋਈ ਇੰਜੈਕਸ਼ਨ ਲੱਗਿਆ ਹੋਊਗਾ, ਉਹਦੇ ਵੀ ਸਾਈਡ ਇਫੈਕਟ ਹੁੰਦੇ ਆ?
ਜਿਹੜਾ ਲੋਕਲ ਐਨਸਥੀਸੀਆ ਅਸੀਂ ਯੂਜ਼ ਕਰਦੇ ਹਾਂ, ਪੂਰੇ ਵਰਲਡ ਓਵਰ ਯੂਜ਼ ਕੀਤਾ ਜਾਂਦਾ ਹੈ, ਉਹ ਕਾਫੀ ਸੇਫ ਹੈ। ਉਹ ਉਸ ਏਰੀਆ ਨੂੰ ਹੀ ਸੁੰਨ ਕਰਦਾ ਹੈ ਤੇ ਉਹਦੀ ਖੂਨ ਦੇ ਅੰਦਰ ਅਬਜ਼ੌਰਪਸ਼ਨ ਜਾਂ ਉਹਦੇ ਸਾਈਡ ਇਫੈਕਟ ਪੂਰੇ ਸਰੀਰ ਤੇ ਹੋਣ, ਇਹ ਬੜਾ ਰੇਅਰ, ਅਨਲੈਸ ਐਂਡ ਅੰਟਿਲ ਉਹ ਕਿਸੇ ਨਾੜ ਦੇ ਅੰਦਰ ਬਾਈ ਚਾਂਸ ਦਿੱਤਾ ਜਾਏ। ਦੂਜੇ ਪਾਸੇ ਜਿਹੜੀ ਬੇਹੋਸ਼ੀ ਲਈ ਦਵਾਈਆਂ ਨੇ, 1% ਤੋਂ ਘੱਟ ਕੇਸਿਸ 'ਚ ਉਹਨਾਂ ਦੇ ਸਾਈਡ ਇਫੈਕਟਸ ਕੁਝ ਇਦਾਂ ਦੇ ਹੋ ਸਕਦੇ ਨੇ ਕਿ ਸਰੀਰ ਦਾ ਟੈਂਪਰੇਚਰ ਜੇ ਜਾਂ ਤਾਂ ਵਧਾ ਦੇਣ ਜਾਂ ਧੜਕਣ ਦੀ ਸਮੱਸਿਆ ਕਰਨ ਹਾਰਟ ਦੇ ਅੰਦਰ। Even in a normal heart, young ਬੰਦਿਆਂ ਦਾ ਜਿਹੜਾ ਬਿਲਕੁਲ ਸਵਸਥ ਦਿਲ ਹੈ, ਉਹ ਵੀ ਬੰਦ ਹੋ ਸਕਦਾ। ਤੇ ਸਾਈਡ ਇਫੈਕਟਸ ਹੈਗੇ ਨੇ। ਅਲਟੀਮੇਟਲੀ ਦੇਖੋ, ਦਵਾਈ ਹੈ, ਦਵਾਈ ਦੇ ਸਾਈਡ ਇਫੈਕਟਸ ਆ ਸਕਦੇ ਨੇ। ਕੌਣ ਉਹਦੇ ਲਈ ਪ੍ਰੀਡਿਸਪੋਜ਼ ਹੋਏਗਾ ਜਾਂ ਕਿਹੜੇ ਪੇਸ਼ੈਂਟਸ 'ਚ ਇਹਨਾਂ ਦੇ ਸਾਈਡ ਇਫੈਕਟ ਜ਼ਿਆਦਾ ਆ ਸਕਦੇ ਨੇ, ਉਹ ਦੱਸਣਾ ਇੰਪੋਸੀਬਲ ਹੁੰਦਾ ਜਦੋਂ ਤੱਕ ਸਾਈਡ ਇਫੈਕਟ ਨਹੀਂ। ਕੋਈ ਜੈਨੇਟਿਕ ਟੈਸਟਿੰਗ ਕਰਕੇ ਉਹ ਪਤਾ ਲੱਗ ਸਕਦਾ ਹੈ, ਪਰ ਉਹ ਬਹੁਤ ਹੀ ਰੇਅਰ ਪਤਾ ਲੱਗਣਾ। ਤੇ ਹਾਂ, ਇਹਨਾਂ ਦੇ ਸਾਈਡ ਇਫੈਕਟਸ ਹੁੰਦੇ ਨੇ, ਬੇਹੋਸ਼ੀ ਵਾਲੇ ਇੰਜੈਕਸ਼ਨਸ, ਦਵਾਈਆਂ ਦੇ ਸਾਈਡ ਇਫੈਕਟਸ ਹੁੰਦੇ ਨੇ, ਪਰ ਬੜੇ ਘੱਟ, ਬਹੁਤ ਘੱਟ ਕੇਸਿਸ 'ਚ।
ਡਾਕਟਰ ਸਾਹਿਬ, ਜਿਵੇਂ ਇੰਨੇ ਹੱਟੇ ਕੱਟੇ ਸੀਗੇ ਉਹ, ਮੈਂ ਪਰਸਨਲੀ ਵੀ ਉਹਨਾਂ ਨੂੰ ਬਹੁਤ ਵਾਰੀ ਮਿਲਿਆ, 6 ਫੁੱਟ ਤੋਂ ਉੱਪਰ ਦਾ ਕੱਦ ਸੀਗਾ। ਆਮ ਕਿਹਾ ਜਾਂਦਾ ਕਿ ਉਹਨਾਂ ਕਿਸੇ ਦਾ ਪੱਟ ਨਹੀਂ ਜਿੰਨਾ ਚੋਬਰ ਦਾ ਉਹਦਾ ਡੋਲਾ ਸੀਗਾ। ਤੇ ਤੁਸੀਂ ਮੰਨਦੇ ਹੋ ਕਿ ਇੱਕ ਸਰੀਰ ਦਾ ਫਿੱਟ ਹੋਣਾ, ਬਾਹਰੋਂ ਜਿਵੇਂ ਬਾਡੀ ਮਸਕੂਲਰ ਹੋ ਜਾਂਦੀ ਹੈ, ਸਾਡੇ ਮਸਲ ਦਿਖਦੇ ਆ, ਅੰਦਰੋਂ ਹਾਰਟ ਵੀ ਉਹਨਾਂ ਨਾਲ, ਜਦੋਂ ਅਸੀਂ ਟ੍ਰੇਨਿੰਗ ਕਰਦੇ ਹਾਂ, ਵਰਜਿਸ਼ ਕਰਦੇ ਹਾਂ, ਹਾਰਟ ਦੇ ਵਿੱਚ ਕੀ ਚੇਂਜਸ ਆਉਂਦੀਆਂ ਨੇ? ਇੱਕ ਐਥਲੀਟ ਔਰ ਇੱਕ ਆਮ ਬੰਦੇ ਦੇ ਕੀ ਫਰਕ ਹੁੰਦਾ?
ਤੇ ਬੜਾ ਜਾਇਜ਼ ਸਵਾਲ ਹੈ, ਕਿਉਂਕਿ ਇੱਕ ਟਰਮ ਸਾਡੀ ਯੂਜ਼ ਹੁੰਦੀ ਹੈ ਹਾਰਟ ਕਾਰਡੀਓਲੋਜੀ ਦੇ ਅੰਦਰ, ਉਹ ਹੈ ਐਥਲੀਟਸ ਹਾਰਟ। ਜਿਹਦਾ ਮਤਲਬ ਇਹ ਹੈ ਕਿ ਹਾਰਟ ਦੀ ਬੋਡੀ ਬਣ ਜਾਂਦੀ ਹੈ। ਇਹ ਯੂਜੂਅਲੀ ਦੇਖਿਆ ਜਾਂਦਾ ਹੈ ਉਹਨਾਂ ਐਥਲੀਟਸ 'ਚ, ਉਹਨਾਂ ਖਿਡਾਰੀਆਂ 'ਚ ਜਿਹੜੇ ਜਾਂ ਤਾਂ ਲੰਬਾ ਡਿਸਟੈਂਸ ਰਨ ਕਰਦੇ ਨੇ ਜਾਂ ਬਹੁਤ ਜ਼ਿਆਦਾ anaerobic training, muscle lifting, weight lifting ਕਰਕੇ ਮਸਲਸ ਡਿਵੈਲਪ ਕਰਦੇ ਨੇ over a long period of time, ਜੇ ਕਾਫੀ ਸਾਲ ਤੋਂ ਜਿਹੜੀ ਟ੍ਰੇਨਿੰਗ ਕਰ ਰਹੇ ਨੇ। ਉਹਦੇ ਨਾਲ ਕੀ ਹੁੰਦਾ ਹੈ ਕਿ ਹਾਰਟ ਦੇ ਖੱਬੇ ਤੇ ਸੱਜੇ ਕਮਰਿਆਂ ਦੇ ਵਿੱਚ ਜਿਹੜਾ ਪਰਦਾ ਹੁੰਦਾ ਹੈ, ਉਹ ਮੋਟਾ ਹੋ ਜਾਂਦਾ।
ਮਤਲਬ ਉਹਦਾ ਸਾਈਜ਼ ਜਾਂ ਉਹ ਵੱਧ ਜਾਂਦਾ ਹੈ।
ਵੱਧ ਜਾਂਦਾ। ਹਾਰਟ ਦੀ ਵੀ ਇੱਕ ਤਰ੍ਹਾਂ ਬੋਡੀ ਬਣ
ਉਹਦਾ ਉਹ ਫਾਇਦੇ ਲਈ ਹੈ ਜਾਂ ਕੀ ਉਹਦੇ ਫਾਇਦੇ ਨੇ, ਜਾਂ ਤੁਹਾਡੀ ਟਰਮ 'ਚ, ਮੈਡੀਕਲ ਟਰਮ 'ਚ ਉਹਨੂੰ ਕੀ ਮੰਨਦੇ ਹੋ?
ਉਹ ਦਿਲ ਦੀ ਅਡੈਪਟੇਸ਼ਨ ਹੁੰਦੀ ਹੈ ਕਿ ਮੈਂ ਜ਼ਿਆਦਾ ਜ਼ੋਰ ਨਾਲ ਬਲੱਡ ਨੂੰ ਸੁੱਟ ਸਕਾਂ, ਜਿਹੜੇ ਸਾਰੇ ਮਸਲਸ ਨੂੰ ਪ੍ਰੋਵਾਈਡ ਕਰ ਸਕੇ। ਪਰ ਉਹਦਾ ਨੁਕਸਾਨ ਇਹ ਹੁੰਦਾ ਹੈ, ਕਦੇ ਕਦੇ ਉਹਦੇ ਤੋਂ ਤਰੰਗਾਂ ਨਿਕਲਦੀਆਂ ਨੇ, ਜਿਹਦਾ ਕਰਕੇ ਧੜਕਣ ਵੱਧ ਜਾਂਦੀ ਹੈ।
ਘਟ ਵੀ ਸਕਦੀ, ਵੱਧ ਵੀ ਸਕਦੀ।
ਅੱਛਾ, ਉਹਦੇ ਫਾਇਦੇ ਆਪਣੀ ਜਗ੍ਹਾ ਨੇ ਤੇ ਉਹਦੇ ਨੁਕਸਾਨ ਵੀ।
ਲੌਂਗ ਟਰਮ 'ਚ ਨੁਕਸਾਨ ਹੋ ਸਕਦੇ ਨੇ। ਜੇ ਕੋਈ ਐਦਾਂ ਦਾ ਹਾਰਟ ਹੈ ਜਿਹਦਾ ਪਰਦਾ ਵਧਿਆ ਹੋਇਆ ਹੈ, ਉੱਪਰੋਂ ਐਦਾਂ ਦੀ ਦਵਾਈ ਦੇ ਦਿੱਤੀ ਜਿੱਥੇ ਹਾਰਟ ਤੇ ਹੋਰ ਸਟ੍ਰੈਸ ਪਿਆ ਹੈ, ਤੇ ਦੋਨੋਂ ਕੰਬਾਈਨ ਕਰਕੇ ਕਦੇ ਕਦੇ ਧੜਕਣ ਦੀ ਸਮੱਸਿਆ ਕਰਕੇ ਹਾਰਟ ਨੂੰ ਰੋਕ ਸਕਦਾ।
ਡਾਕਟਰ ਸਾਹਿਬ, ਇੱਕ ਚੀਜ਼ ਹੋਰ ਦੇਖੀ ਹੋਣੀ ਕਿ ਆਪਣੇ ਇੱਥੇ ਕੋਈ ਵੀ ਆਪਾਂ ਸਟੀਰੋਇਡ ਜਾਂ ਸਪਲੀਮੈਂਟ ਕਹਿ ਲਓ, ਕਿਉਂਕਿ ਜਿਮ ਲਾਈਨ ਦੇ ਵਿੱਚ ਤਾਂ ਇਹਨੂੰ ਜ਼ਿਆਦਾ ਸਪੋਰਟਸ ਲਾਈਨ ਸਪਲੀਮੈਂਟ ਹੀ ਕਿਹਾ ਜਾਂਦਾ ਹੈ। ਕੋਈ ਲੈਬ ਟੈਸਟ ਨਹੀਂ ਹੈ, ਕੋਈ ਡਾਕਟਰ ਰਿਕਮੈਂਡ ਨਹੀਂ ਕਰਦਾ, ਆਪਣੇ ਆਪ ਹੀ ਆਪ ਮੁਹਾਰੇ ਜਿਹੜੇ ਬੱਚੇ ਆ ਇੱਕ ਦਿਨ ਜਿਮ ਜਾਂਦੇ ਆ, ਜਿਮ ਬਾਅਦ ਚ ਜਾਂਦੇ ਆ, ਸਪਲੀਮੈਂਟ ਪਹਿਲੇ ਸਟਾਰਟ ਕਰ ਲੈਂਦੇ ਆ। ਉਹਦੇ ਤੇ ਥੋੜਾ ਦੱਸੋ।
ਸਪਲੀਮੈਂਟਸ ਦੀ ਤੁਸੀਂ ਗੱਲ ਕੀਤੀ ਕਿ ਜਿਹੜਾ ਡੱਬੇ ਖਤਮ ਕਰਨ ਦਾ ਕਰੇਜ਼ ਨੌਜਵਾਨਾਂ 'ਚ ਜ਼ਿਆਦਾ ਹੈ ਕਿ ਮੇਰੀ ਜਿਹੜਾ ਸਰੀਰ ਹੈ, ਮੇਰੀ ਬਾਡੀ ਦਰਸ਼ਨੀ ਬਣ ਜਾਏ, ਉਹ ਕੁਝ ਹੱਦ ਤੱਕ ਨੁਕਸਾਨਦੇਹ ਹੈ, ਕਿਉਂਕਿ ਇੰਡੀਆ ਦੇ ਵਿੱਚ ਇੰਨਾ ਸਪਲੀਮੈਂਟਸ ਦੀ ਕੋਈ ਰੈਗੂਲੇਸ਼ਨ ਨਹੀਂ ਹੈ। ਜਿਵੇਂ ਅਮਰੀਕਾ ਦੇ ਅੰਦਰ Food and Drug Authority, FDA ਕਹਿੰਦੇ ਹਾਂ ਅਸੀਂ, ਉਹਨਾਂ ਵੱਲੋਂ ਬਹੁਤ ਹੀ ਸਟ੍ਰਿਕਟ ਮੈਜਰਸ ਲਿੱਤੇ ਜਾਂਦੇ ਨੇ ਕਿ ਕੋਈ ਵੀ ਚੀਜ਼ ਮਾਰਕੀਟ ਚੋਂ ਉਤਾਰਨ ਤੋਂ ਪਹਿਲਾਂ ਉਹਦੀ ਬਿਲਕੁਲ ਬਰੀਕੀ ਨਾਲ ਹਰ ਤਰ੍ਹਾਂ ਦੇ ਸੈਂਪਲ ਦੀ ਜਾਂਚ ਹੋਏ, ਉਹਦੀ ਪੋਸਟ ਮਾਰਕੀਟਿੰਗ ਸਰਵੇਲੈਂਸ ਵੀ ਚੱਲਦੀ ਰਹਿੰਦੀ ਹੈ ਕਿ ਉਹਦੇ ਸਾਈਡ ਇਫੈਕਟ ਮਾਰਕੀਟ 'ਚ ਇੰਟਰੋਡਿਊਸ ਕਰਨ ਤੋਂ ਬਾਅਦ ਵੀ ਨਹੀਂ ਆ ਰਹੇ। ਇਹ ਦੇਖਣਾ ਜ਼ਰੂਰੀ। ਔਨ the other hand, ਦਵਾਈਆਂ ਲਈ ਤਾਂ ਇੰਡੀਆ 'ਚ ਵਧੀਆ ਸਿਸਟਮ ਹੈ, ਪਰ ਜਿਹੜੇ ਨਿਊਟਰਾਸਿਊਟੀਕਲਸ ਜਾਂ ਸਪਲੀਮੈਂਟਸ ਲਈ, ਉਹਦੇ ਲਈ ਇਹ ਕਾਫੀ ਹੱਦ ਤੱਕ ਹਜੇ ਐਸਟੈਬਲਿਸ਼ ਨਹੀਂ ਹੋਇਆ। ਬੋਰੀਆਂ ਦੇ ਬੋਰੀ, ਪੂਰੀ ਬੋਰੀਆਂ ਦੀ ਬੋਰੀਆਂ ਪ੍ਰੋਟੀਨ ਪਾਊਡਰ ਦੀਆਂ ਬਹੁਤ ਸਸਤੇ ਰੇਟਸ 'ਚ, ਜਿਹੜਾ ਇੱਕ ਮਿਡਲ ਕਲਾਸ Body Bulider ਹੈ, ਉਹ ਅਫੋਰਡ ਨਹੀਂ ਕਰ ਸਕਦਾ। ਉਹ ਤੇ ਲੱਖ ਰੁਪਏ ਦਾ ਪ੍ਰੋਟੀਨ ਦਾ ਹੀ ਖਰਚਾ ਆ ਜਾਊਗਾ, ਖੁਰਾਕ ਦਾ ਹੀ ਖਰਚਾ ਆ ਜਾਊਗਾ।
ਮਤਲਬ ਮਹਿੰਗੇ ਨੇ ਉਹ।
ਮਹਿੰਗੇ ਨੇ।
ਜੇ ਜੈਨੂਅਨ ਲੈਣੇ ਨੇ ਤਾਂ।
ਜੇ ਜੈਨੂਇਨ ਲੈਣੇ ਨੇ ਤਾਂ। ਪਰ ਉਹ ਵੀ ਜਿਹੜੇ ਮਹਿੰਗੇ ਜੈਨੂਇਨ ਆਪਣੇ ਆਪ ਨੂੰ ਕਲੇਮ ਕਰਦੇ ਆ, ਉਹਦੇ ਵੀ ਕੋਈ ਟੈਸਟ ਨਹੀਂ ਹੋਇਆ।
ਨਹੀਂ ਹੋਇਆ।
ਮੇਰੇ ਕੁਝ ਮਿੱਤਰ ਨੇ ਜਿਹੜੇ ਬਾਡੀ ਬਿਲਡਿੰਗ 'ਚ ਅੱਗੇ ਤੱਕ ਜਾ ਚੁੱਕੇ ਨੇ, ਉਹ ਆਪਣੇ ਇੰਪੋਰਟ ਕਰਦੇ ਨੇ ਯੂਐਸ ਤੋਂ ਡਾਇਰੈਕਟਲੀ ਕੰਪਨੀ
ਮਤਲਬ ਬਾਹਰ ਤੋਂ ਐਕਸਪੋਰਟ ਕਰਦੇ ਨੇ।
ਉਹਨਾਂ ਨੂੰ ਮਤਲਬ ਬਿਲਕੁਲ ਐਤਬਾਰ ਨਹੀਂ ਹੈਗਾ।
ਇੱਥੋਂ ਦਾ ਇਤਬਾਰ ਨਹੀਂ ਹੈ ਬਿਲਕੁਲ।
ਬਿਲਕੁਲ ਨਹੀਂ।
ਡਾਕਟਰ ਸਾਹਿਬ, ਇੱਕ, ਹਾਂਜੀ।
ਉਹਦੇ ਨਾਲ ਐਕਚੁਅਲੀ ਹੋਇਆ ਕੀ ਹੈ ਕਿ ਇਹਦੇ ਅੰਦਰ ਹੈਵੀ ਮੈਟਲਸ ਦੀ ਮਾਤਰਾ, ਜਿਵੇਂ ਲੈਡ, ਬਿਸਮਥ, ਮਰਕਰੀ, ਇਹ ਪਾਏ ਗਏ ਨੇ। ਕੁਝ ਸੈਂਪਲ ਜਿਹੜੇ ਟੈਸਟ ਹੋਏ ਨੇ।
ਇੰਨੀ ਖਤਰਨਾਕ ਚੀਜ਼ਾਂ?
ਹਾਂ।
ਦੁਬਾਰਾ ਰਿਪੀਟ ਕਰੋ ਇੱਕ ਵਾਰੀ।
ਲੈਡ, ਬਿਸਮਥ, ਮਰਕਰੀ, ਆਰਸੈਨਿਕ, ਇਹਨਾਂ ਮੈਟਲਸ ਦੀ ਕੁਆਂਟੀਟੀ ਪਾਈ ਗਈ ਹੈ।
ਪਾਈ ਗਈ ਹੈ।
ਇਹਨਾਂ ਦੀ ਬਿਲਕੁਲ ਨਹੀਂ ਹੋਣੀ ਚਾਹੀਦੀ।
ਕਿੰਨੇ ਹਾਨੀਕਾਰਕ ਹੋਣਗੇ?
ਡੈਫੀਨਿਟਲੀ ਲੌਂਗ ਟਰਮ ਜਾ ਕੇ ਇਹ ਕਿਸੇ ਵੀ ਆਰਗਨ 'ਚ ਡਿਪੋਜ਼ਿਟ ਹੋ ਸਕਦੇ ਨੇ, ਜਿਗਰ ਦੇ, ਲਿਵਰ ਦੇ ਆਸ-ਪਾਸ, ਹਾਰਟ ਦੇ ਆਸ-ਪਾਸ, ਤੇ ਹਾਰਟ ਦੇ ਸਾਈਜ਼ ਨੂੰ ਕੰਸਟ੍ਰਿਕਟ ਕਰ ਸਕਦੇ ਨੇ, ਵਧਾ ਸਕਦੇ ਨੇ।
ਮਤਲਬ ਇੰਨੇ ਜ਼ਿਆਦਾ ਇਹਨਾਂ ਦੇ।
ਦੂਜਾ BPA ਇੱਕ ਜਿਹੜਾ ਪਲਾਸਟਿਕਸ 'ਚ ਪਾਇਆ ਜਾਂਦਾ ਹੈ, ਉਹਦੀ ਮਾਤਰਾ ਵੀ ਕੁਝ ਪ੍ਰੋਟੀਨ ਪਾਊਡਰਸ 'ਚ ਪਾਈ ਗਈ ਇੰਡੀਆ 'ਚ।
ਬੜੀ ਹੈਰਾਨੀ ਕਰਦੇ ਖੁਲਾਸੇ ਨੇ ਇਹ ਵਾਲੇ, ਪਰ ਇਹ ਤਰਾਸਦੀ ਕਹੀਏ ਵੀ ਕੋਈ ਇਹਨਾਂ ਵੱਲ ਧਿਆਨ ਨਹੀਂ ਦਿੰਦਾ ਕਿ ਅਸੀਂ ਜਿਮ ਜਾਂਦੇ ਹਾਂ ਔਰ ਅਸੀਂ ਉਹ ਖਾਣਾ ਸ਼ੁਰੂ ਕਰ ਦਿੰਦੇ। ਡਾਕਟਰ ਸਾਹਿਬ, ਤੁਸੀਂ ਆਪਣੀ ਪ੍ਰੈਕਟਿਸ 'ਚ ਇੱਕ ਚੀਜ਼ ਦੇਖੀ ਹੋਏਗੀ ਕਿ ਪਹਿਲਾਂ ਹਾਰਟ ਅਟੈਕ ਜਾਂ ਹਾਰਟ ਅਰੈਸਟ ਵੱਡੀ ਉਮਰ ਦੇ ਬੰਦਿਆਂ ਨੂੰ ਹੁੰਦਾ ਸੀ, ਹੁਣ ਆਪਾਂ ਦੇਖ ਰਹੇ ਕਿ ਉਹ ਦਾਇਰਾ ਜਿਹੜਾ ਹੌਲੀ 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 ਉਹ ਛੋਟਾ ਹੋਣਾ ਸ਼ੁਰੂ ਹੋ ਗਿਆ। ਤੇ ਇਹਦੇ ਕੀ ਕਾਰਨ ਹੈਗੇ? ਆਪਾਂ ਇਹ ਫੂਡ ਵਾਲੀ ਇਹਦੇ ਕਾਰਨ ਹੈ ਜਾਂ ਸਾਡਾ ਰਹਿਣ ਸਹਿਣ ਜਾਂ ਕੀ ਕਾਰਨ ਮੰਨਦੇ ਹੋ ਤੁਸੀਂ?
ਆਪਣੇ ਦਾਦਕੇ ਨਾਨਕੇ ਵੱਲ ਦੇਖੀਏ ਤਾਂ ਉਹ ਕਿੰਨਾ ਵੀ ਦੇਸੀ ਘਿਓ ਪਚਾ ਜਾਂਦੇ ਸੀ, ਕਿਉਂਕਿ ਉਹਨਾਂ ਨੇ ਪੱਠੇ ਪਾਣੇ, ਖੇਤਾਂ 'ਚ ਕੰਮ ਕਰਨਾ, ਵਾਕ ਕਰਨੀ, ਸਾਈਕਲ ਦਾ ਵਰਤਾਅ ਕਰਨਾ। ਹੁਣ ਸੈਡੈਂਟਰੀ ਲਾਈਫਸਟਾਈਲ ਇੱਕ ਬ੍ਰੌਡ ਟਰਮ ਜਿਵੇਂ ਕਹਾਂ ਕਿ ਉਹਦਾ ਚਲਨ ਜ਼ਿਆਦਾ ਚੱਲ ਪਿਆ। ਇੱਕ ਤਾਂ ਜੌਬਸ ਉਦਾਂ ਦੀਆਂ ਹੋ ਗਈਆਂ। ਹੁਣ ਮੈਂ ਆਪਣੀ ਗੱਲ ਕਰਾਂ, 6 ਘੰਟੇ ਮੈਨੂੰ ਓਪੀਡੀ 'ਚ ਬਹਿਣਾ ਪੈਂਦਾ, ਕਿੱਥੇ ਮੂਵਮੈਂਟ? ਜਦੋਂ ਤੱਕ ਮੈਂ ਆਪਣੇ ਲਈ ਅੱਡ ਟਾਈਮ ਕੱਢ ਕੇ ਸਵੇਰੇ ਜੋਗਿੰਗ ਜਾਂ ਫਾਸਟ ਵਾਕ ਲਈ ਨਹੀਂ ਜਾਵਾਂਗਾ ਜਾਂ ਸ਼ਾਮੀ ਜਿਮ ਨਹੀਂ ਜਾਵਾਂਗਾ, ਤੇ ਹੈਲਥ ਡੈਫੀਨਿਟਲੀ ਖਰਾਬ ਹੋਏਗੀ। ਦੂਜੀ ਗੱਲ ਇਹ ਹੈ ਕਿ ਜਿਹੜਾ ਖਾਣ ਪਾਨ ਹੈ, ਉਹਦੇ 'ਚ ਮਿਲਾਵਟ ਬਹੁਤ ਜ਼ਿਆਦਾ ਹੋ ਗਈ। ਪਹਿਲਾਂ ਇਹ ਬਾਹਰੋਂ ਆਰਡਰ ਕਰਕੇ ਫੋਨ 'ਚ 15 ਮਿੰਟ ਤੁਹਾਨੂੰ ਬਾਹਰ ਦਾ ਖਾਣਾ ਆ ਜਾਂਦਾ। ਉਹਨਾਂ ਦੀ ਕਿਚਨ 'ਚ ਕਿੱਦਾਂ ਦੇ ਰਾਅ ਮਟੀਰੀਅਲ ਵਰਤੇ ਗਏ।
ਫਰੋਜ਼ਨ ਜਿਹੜਾ ਅੱਜ ਕੱਲ੍ਹ ਜ਼ਿਆਦਾ ਟ੍ਰੈਂਡ ਹੋ ਗਿਆ, ਮਤਲਬ ਜਿਹੜੇ ਪਹਿਲੇ ਬਣ ਕੇ ਆਈਆਂ ਹੁੰਦੀਆਂ, ਜਿਹੜੀਆਂ ਸਾਨੂੰ ਦਿੱਤੀਆਂ ਜਾਂਦੀਆਂ।
ਬਿਲਕੁਲ, ਪੈਕੇਜ ਰਾਈਟ, ਤਾਂ ਫਰੈਸ਼ਨੈਸ ਖਤਮ ਹੋ ਗਈ ਹੈ। ਤੇ ਸਟ੍ਰੈਸ ਤੇ ਸਲੀਪ ਦੋ ਐਸ ਨੇ।
ਅੱਛਾ, ਉਹ ਵੀ ਬਹੁਤ ਵੱਡੇ ਕਾਰਨ।
ਬਹੁਤ ਵੱਡੇ ਕਾਰਨ ਨੇ। ਜੌਬ ਦਾ ਸਟ੍ਰੈਸ ਹੈ, ਪੂਰੇ ਸਮਾਜ ਦੀ ਨਜ਼ਰ ਤੁਹਾਡੇ ਤੇ ਰਹਿੰਦੀ ਹੈ, ਸੋਸ਼ਲ ਮੀਡੀਆ ਤੇ ਵੀ ਰਹਿੰਦੀ ਹੈ, ਤੁਹਾਡੇ ਤੇ ਵੈਸੇ ਵੀ ਜ਼ਿਆਦਾ ਹੁਣ ਇੱਕ ਤਿੱਖੇ ਲੈਂਸ ਦੇ ਅੰਦਰ ਹਰ ਬੰਦੇ ਨੂੰ ਤੋਲਿਆ ਜਾਂਦਾ ਹੈ, ਈਵਨ ਜੌਬ ਤੇ ਵੀ, ਤੇ ਬੰਦੇ ਨੂੰ ਪਰਫਾਰਮ ਕਰਨ ਦਾ ਸਟ੍ਰੈਸ ਹੈ। ਦੂਜਾ, ਨੀਂਦਰ ਘਟ ਗਈ ਹੈ, ਸਕਰੀਨ ਟਾਈਮ ਵੱਧ ਗਿਆ, ਉਹਦੇ ਕਰਕੇ ਫਿਰ ਸਾਰੀ ਚੀਜ਼ਾਂ ਇਨਫਲੇਮੇਸ਼ਨ ਬਾਡੀ ਦੇ ਅੰਦਰ ਪ੍ਰੋਡਿਊਸ ਕਰਦੀਆਂ। ਇਨਫਲੇਮੇਸ਼ਨ ਦਾ ਮਤਲਬ ਇਹ ਹੈ ਕਿ ਬਾਡੀ ਆਪਣੇ ਆਪ ਨੂੰ ਅੰਦਰੋਂ ਖਾਣਾ ਸਟਾਰਟ ਹੋ ਜਾਂਦੀ ਹੈ, ਫ੍ਰੀ ਰੈਡੀਕਲ ਡੈਮੇਜ ਹੋ ਜਾਂਦਾ, ਉਹਦੇ ਕਰਕੇ ਫਿਰ ਹਾਰਟ ਅਟੈਕ ਦੇ ਸਾਰੇ ਇਨਸੀਡੈਂਟਸ ਵੱਧ।
ਡਾਕਟਰ ਸਾਹਿਬ, ਕੋਈ ਸਪੋਰਟਸਮੈਨਾਂ ਨੂੰ ਜਾਂ ਐਥਲੀਟਾਂ ਨੂੰ ਕੋਈ ਸੁਨੇਹਾ ਤੁਹਾਡੇ ਵੱਲੋਂ, ਜਾਂ ਜਿਹੜੇ ਸਪੈਸ਼ਲੀ ਜਿਮ ਕਰਦੇ, ਜਿਵੇਂ ਹੁਣ ਆਹ ਚੀਜ਼ਾਂ ਵਾਪਰ ਰਹੀਆਂ ਨੇ, ਤੁਹਾਡੇ ਵੱਲੋਂ ਕੋਈ ਸੁਨੇਹਾ ਜਿਹੜੇ ਜਿਮ ਕਰਦੇ ਆ ਐਥਲੀਟ, ਉਹਨਾਂ ਨੂੰ ਕੋਈ?
ਮੈਂ ਤੁਹਾਡੇ ਚੈਨਲ ਦੇ ਥਰੂ ਇਹ ਜ਼ਰੂਰ ਸਪਸ਼ਟ ਕਰਨਾ ਚਾਹੁੰਦਾ ਕਿ ਪ੍ਰੋਟੀਨ ਮਾੜਾ ਨਹੀਂ ਹੈ। ਸਾਡੇ ਕਿਚਨ ਦੇ ਅੰਦਰ ਬਣਿਆ, ਜੇ ਕੋਈ ਨਾਨ ਵੈਜੀਟੇਰੀਅਨ ਹੈ, 1 ਤੋਂ 1.5 ਗੁਣਾ ਆਪਣੇ ਬਾਡੀ weight ਦੇ ਅਕੋਰਡਿੰਗ ਪ੍ਰੋਟੀਨ ਲੈਣਾ ਸੇਫ ਹੈ। ਸਪੈਸ਼ਲੀ ਤੁਸੀਂ ਜਿਹੜੀ ਖਾਣ ਦੀਆਂ ਚੀਜ਼ਾਂ ਨੇ, ਉਹਨਾਂ ਤੋਂ ਪੂਰੇ ਕਰੋ। ਸਫੇਦ ਅੰਡੇ ਦਾ ਸਫੇਦ ਹਿੱਸਾ ਜਿਹੜਾ ਹੈ ਗੋਲੀ ਕੱਢ ਕੇ, ਜਾਂ ਫਿਰ ਚਿਕਨ ਹੋ ਗਿਆ, ਬੋਇਲਡ, ਗ੍ਰਿਲਡ ਹੋ ਗਿਆ, ਉਹਦੇ ਥਰੂ ਤੁਸੀਂ ਲੈ ਸਕਦੇ ਹੋ ਜੇ ਤੁਸੀਂ ਨਾਨ ਵੈਜੀਟੇਰੀਅਨ ਹੋ। ਵੈਜੀਟੇਰੀਅਨ ਸੋਰਸਿਸ ਵੀ ਅਵੇਲੇਬਲ ਨੇ, in fact vegetarian protein ਪਾਊਡਰਸ we available ਨੇ। ਪਰ ਹਰ ਚੀਜ਼ ਦੀ ਅਤੀ ਮਾੜੀ ਹੁੰਦੀ ਹੈ। ਜੇ ਤੁਹਾਨੂੰ ਕਿਸੇ ਚੀਜ਼ ਦੀ ਆਥੈਂਟਿਸਿਟੀ ਤੇ, ਉਹਦੀ ਪਿਓਰਿਟੀ ਤੇ ਵਿਸ਼ਵਾਸ ਨਹੀਂ ਹੈ, ਤੇ ਤੁਸੀਂ ਉਹਨੂੰ ਅਵੋਇਡ ਕਰੋ। ਡੱਬੇ ਬੰਦ ਚੀਜ਼ਾਂ ਨੂੰ ਓਵਰਆਲ ਹੀ ਅਵੋਇਡ ਕਰੋ ਜਿਹੜੀਆਂ ਫਰੈਸ਼ ਨਹੀਂ ਹੈਗੀਆਂ। ਦੂਜੀ ਗੱਲ ਇਹ ਹੈ ਕਿ ਜੇ ਕੋਈ ਪ੍ਰੋਫੈਸ਼ਨਲ ਕੰਪੀਟੀਟਿਵ ਸਪੋਰਟਸ 'ਚ ਜਾਣਾ ਚਾਹੁੰਦਾ ਹੈ, ਕੋਈ ਰੈਸਲਿੰਗ, ਬਾਕਸਿੰਗ ਪਰਸੂ ਕਰਨਾ ਚਾਹੁੰਦਾ ਹੈ, ਤੇ ਇੱਕ ਵਾਰੀ ਆਪਣੇ ਕਾਰਡੀਓਲੋਜਿਸਟ ਨੂੰ ਮਿਲ ਕੇ ਘੱਟ ਤੋਂ ਘੱਟ ECG ਤੇ ਇਕੋ ਜ਼ਰੂਰ ਕਰਾਓ।
ਕਿ ਸਾਨੂੰ ਆਪਣੀ ਪਤਾ ਹੋਣਾ ਚਾਹੀਦਾ, ਹੈਲਥ ਪਤਾ ਹੋਣੀ ਚਾਹੀਦੀ।
ਹਾਰਟ ਦੇ ਅੰਦਰ ਦੀ ਬਣਾਵਟ ਦੇਖ ਲਓ। ਹਾਰਟ ਦੀ ਹੈਲਥ ਪਤਾ ਲੱਗ ਜੂਗੀ।
ਕਿਉਂਕਿ ਅਸੀਂ ਲੌਂਗ ਤੇ ਜਾਣਾ ਹੈ ਤਾਂ ਸਾਨੂੰ ਪਤਾ ਲੱਗ ਜਾਏਗਾ ਕਿ ਸਾਡਾ ਹਾਰਟ ਕੱਲ੍ਹ ਨੂੰ, ਜਿਵੇਂ ਅੱਜ ਆ ਚੀਜ਼ ਹੋਈ ਹੈ, ਅਗਰ ਇਸ ਚੀਜ਼ ਦੀ ਜਾਂਚ ਹੋਈ ਹੋਵੇ, ਤੁਸੀਂ ਕਹਿੰਦੇ ਇੱਕ ਐਥਲੀਟ ਲਈ ਇਹ ਚੀਜ਼ਾਂ ਫਾਇਦੇਮੰਦ ਹੁੰਦੀਆਂ ਨੇ। ਡਾਕਟਰ ਸਾਹਿਬ, ਫਿਰ ਤੁਹਾਡੇ ਹਿਸਾਬ ਦੇ ਨਾਲ ਜਿਹੜਾ ਪ੍ਰੋਟੀਨ ਹੈ, ਉਹ ਡਾਇਰੈਕਟ ਹਾਰਟ ਤੇ ਇਫੈਕਟ ਕਰਦਾ ਹੈ?
ਨਹੀਂ, ਇਹਦਾ ਐਵੀਡੈਂਸ ਇੰਨਾ ਸਟਰੋਂਗ ਨਹੀਂ ਹੈ ਕਿ ਪ੍ਰੋਟੀਨ ਡਾਇਰੈਕਟ ਹਾਰਟ ਤੇ ਇਫੈਕਟ ਕਰਦਾ ਹੈ। ਬਹੁਤ ਐਕਸੈਸ ਜਿਹੜਾ ਪ੍ਰੋਟੀਨ ਹੈ, ਉਹ ਆਬਵੀਅਸਲੀ ਪੇਟ ਖਰਾਬ ਕਰ ਸਕਦਾ ਹੈ। ਕੁਝ ਹੱਦ ਤੱਕ ਕਿਡਨੀ ਸਟੋਨਸ ਦੀ ਵੀ ਖਬਰ ਆਈ ਸੀ ਕਿ ਬਣਾ ਸਕਦਾ ਹੈ, ਪਰ ਉਹ ਕਾਫੀ ਐਕਸੈਸ 'ਚ।
ਹਾਰਟ ਤੇ ਇਫੈਕਟ ਕਰਨ ਲਈ ਪ੍ਰੋਟੀਨ ਦੇ ਅੰਦਰ ਜਿਹੜੀ ਮਿਲਾਵਟ ਹੈ, ਉਹ ਜ਼ਿਆਦਾ ਹਾਂ, ਇਹ ਮੈਸੇਜ ਕਦੇ ਨਹੀਂ ਲੈਣਾ ਕਿ ਪ੍ਰੋਟੀਨ ਸਾਡੇ ਲਈ ਮਾੜਾ।
ਉਹ ਅਸਰ ਕਰ ਸਕਦੀ ਹੈ।
ਇਨਫੈਕਟ ਇੰਡੀਅਨ ਡਾਈਟ 'ਚ ਪ੍ਰੋਟੀਨ ਘੱਟ ਹੀ ਹੁੰਦਾ, ਤੁਹਾਨੂੰ ਸਪਲੀਮੈਂਟ ਕਰਨਾ ਹੀ ਚਾਹੀਦਾ। ਮੈਂ ਵੀ ਪ੍ਰੋਟੀਨ ਲੈਂਦਾ, ਪਰ ਕੋਸ਼ਿਸ਼ ਕਰਦਾ ਕਿ ਨੈਚੁਰਲ ਸੋਰਸਸ ਤੋਂ ਪ੍ਰੋਟੀਨ ਲਿੱਤਾ ਜਾਏ।
ਜਿਵੇਂ ਅੱਜ ਕੱਲ੍ਹ ਇੱਕ ਬਹੁਤ ਵੱਡੀ ਚਰਚਾ ਵੀ ਚੱਲੀ ਹੋਈ ਹੈ ਵੇ ਪ੍ਰੋਟੀਨ ਔਰ ਜਿਹੜਾ ਵੇਗਨ ਪ੍ਰੋਟੀਨ ਦੀ, ਜਿਹੜਾ ਪਲਾਂਟ ਪ੍ਰੋਟੀਨ ਦੀ, ਉਹ ਵੀ ਇੱਕ ਪੂਰੇ ਵਿਸ਼ਵ ਪੱਧਰ ਤੇ ਬੜੀ ਵੱਡੀ ਚਰਚਾ ਹੈ ਵੀ ਕੁਛ ਜਿਹੜੀਆਂ ਫੈਕਟਰੀਆਂ ਜਾਂ ਕਹਿ ਲਓ ਘਰਾਣੇ, ਉਹ ਵੇ ਪ੍ਰੋਟੀਨ ਨੂੰ ਪੁਸ਼ ਕਰਦੇ ਨੇ ਔਰ ਅੱਜ ਕੱਲ੍ਹ ਜਿਹੜਾ ਨਵਾਂ ਇੱਕ ਪਲਾਂਟ ਪ੍ਰੋਟੀਨ ਆ ਗਿਆ, ਇਹਨਾਂ ਦੇ ਵਿੱਚ ਵੀ ਡਿਫਰੈਂਸ ਹੈਗਾ ਦੋਨਾਂ 'ਚ?
ਪਲਾਂਟ ਪ੍ਰੋਟੀਨ 'ਚ ਡਿਫਰੈਂਸ, ਇੱਕ ਤਾਂ ਕੁਆਲਿਟੀ ਆਫ ਪ੍ਰੋਟੀਨ 'ਚ ਡਿਫਰੈਂਸ ਹੁੰਦਾ, ਉਹਨਾਂ ਦੇ ਅੰਦਰ ਅਮਾਈਨੋ ਐਸਿਡਸ ਕਿਹੜੇ ਨੇ, ਉਹਨਾਂ 'ਚ ਡਿਫਰੈਂਸ ਹੁੰਦਾ। ਦੂਜਾ, ਪਲਾਂਟ ਪ੍ਰੋਟੀਨ ਇਹ ਕਾਫੀ ਹੱਦ ਤੱਕ ਜਿਹੜੇ ਲੈਂਦੇ ਨੇ, ਉਹਨਾਂ ਦਾ ਮੰਨਿਆ ਜਾਂਦਾ ਹੈ ਕਿ ਪੇਟ ਦੀ ਡਿਸਟਰਬੈਂਸ ਨਹੀਂ ਹੁੰਦੀ।
ਨਹੀਂ ਹੁੰਦੀ, ਨੈਚੁਰਲ ਮੰਨਿਆ ਜਾਂਦਾ ਹੈ।
ਨੈਚੁਰਲ ਮੰਨਿਆ ਜਾਂਦਾ।
ਸੋ ਇਹ ਸਨ ਸਾਡੇ ਨਾਲ ਡਾਕਟਰ ਸਾਹਿਲ ਸਰੀਨ, NHS hospital Jalandhar ਤੋਂ, ਕਾਫੀ ਸਮੇਂ ਤੋਂ ਇੱਥੇ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਸੋ ਡਾਕਟਰ ਸਾਹਿਬ ਨੇ ਜਸਟੀਫਾਈ ਕੀਤਾ ਹੈ ਕਿ ਜਿਹੜੀ ਘੁੰਮਣ ਸਾਹਿਬ ਦੀ ਡੈਥ ਜਾਂ ਫਿਰ ਜਿਹੜੇ ਐਥਲੀਟ ਜਾਂ ਜਿਨ੍ਹਾਂ ਨੂੰ ਛੋਟੀ ਉਮਰ 'ਚ ਦਿੱਕਤ ਜਿਹੜੀ ਹਾਰਟ ਦੀ ਅੱਜ ਕੱਲ੍ਹ ਆ ਰਹੀ ਹੈ, ਉਹਦੇ ਕਿਹੜੇ-ਕਿਹੜੇ ਕਾਰਨ ਹੋ ਸਕਦੇ ਨੇ। ਸੋ ਬਹੁਤ ਵਧੀਆ ਲੱਗਿਆ, ਡਾਕਟਰ ਸਾਹਿਬ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ। ਮਿਲਾਂਗੇ ਜਲਦੀ ਕਿਸੇ ਨਵੀਂ ਵੀਡੀਓ ਦੇ ਨਾਲ। ਮੈਂ ਤੁਹਾਡਾ ਦੋਸਤ Varinder, Kudrat tv ਤੋਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।